ਵਾਦੇ ਨਹੀਂ ਕਿਤੇ ਆ ਰਹੇ ਤੇ ਉਹਨਾਂ ਦੇ ਨਹੀਂ ਕਿਤੇ ਆ ਰਹੇ ਭਾਈ ਅਮਰਪਾਲ ਜੀ ਕਈ ਉਸ ਪੰਥ ਦੇ ਉਮੀਦਵਾਰ ਬੜੀ ਗਿੰਦੀ ਜੇ ਲੀਡ ਕਰ ਰਹੇ ਠੀਕ ਹੈ ਨਾ ਤਾਂ। ਤੋਂ ਮੈਂ ਸਮਝਦਾ ਕਿ ਨਵੀਂ ਸਵੇਰ ਇੱਕ ਨਵੀਂ ਸੋਚ ਇੱਕ ਨਵਾਂ ਜਿਹੜਾ ਹੈ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਜਿਹੜੀ ਆ ਵਿਚਾਰਧਾਰਾ ਜਿਹੜੀ ਹੈ ਔਰ ਵਿਚਾਰਧਾਰਾ ਤੋਂ ਹੀ ਅਛੀ ਦਾਸ ਸਿੰਘ ਵਾਲੀ ਜਿਹੜੀ ਸੰਤ ਜਰੈਲ ਸਿੰਘ ਭਾਈ ਅਮਰੀਤ ਸਿੰਘ ਵਾਲੀ ਸੀ ਔਰ ਕੁਰਬਾਨੀ ਵਾਲੇ ਲੋਕ ਜਿਹਨਾਂ ਨੂੰ ਪਛਾਣਟ ਆ ਗਿਆ ਸੀ ਸਮੇਂ ਦੀ ਹਕੂਮਤ ਤੇ ਹੋਰ ਸਿਆਸੀ ਲੋਕਾਂ ਨੇ ਅੱਜ ਉਹਨਾਂ ਲੋਕਾਂ ਦੀ ਜਿੱਤ ਹੁੰਦੇ ਨਾਲ ਮੈਂ ਸਮਝਦਾ ਐ ਕਿ ਇਹ ਸੱਚ ਦੀ ਜਿੱਤ ਐ ਝੂਠ ਦੇ ਖਿਲਾਫ ਸੱਚ ਦੀ ਜਿੱਤ ਹੋ ਰਹੀ ਐ ਤੋਂ ਮੈਂ ਅਜੇ ਤਰ ਰਿਜ਼ਲਟ ਪੂਰੇ ਆਏ ਨਹੀਂ ਔਰ ਰਿਜ਼ਲਟ ਆ ਰਿਹਾ ਐ ਔਰ ਮੈਂ ਤਾਂ ਇੱਥੇ ਅਖੰਡ ਪਾਠ ਸਭਾਣੀ ਸ਼ੁਰੂ ਕਰਾਉਣ ਆਇਆ ਸੀ ਤੋਂ ਮੈਂ ਸਮਝਦਾ ਐ ਕਿ ਜਿਨ੍ਹਾਂ ਲੋਕਾਂ ਨੇ ਸੱਚ ਨੂੰ ਪਛਾਣਿਆ ਐ ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਮਹਾਨ ਵੀਰਾਂ ਨੂੰ ਸਾਡਾ ਨੂੰ ਵੋਟ ਪਾ ਕੇ ਭਾਈ ਅਮਰਪਾਲ ਸਿੰਘ ਔਰ ਭਾਈ ਸਰਬਜੀਤ ਸਿੰਘ ਉਹਨਾਂ ਨੂੰ ਮੈਂ ਵਧਾਈ ਵੀ ਦੇਣਾ ਚਾਹੁੰਦਾ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਉਹ ਜਾਗ ਪਿਆ ਸਿੱਖ ਜਿਹੜੇ ਆ ਖਾਸ ਕਰਕੇ ਕਿਉਂਕਿ ਜਾਗਣਾ ਜ਼ਰੂਰੀ ਸੀ ਜੇ ਜਾਗੀਏ ਤਾਂ ਫੇਰ ਹੀ ਸਵੇਰਾ ਹੁੰਦਾ ਹੈ ਸੋ ਇਸ ਕਰਕੇ ਜਿਹੜੀ ਇੱਕ ਕੌਮ ਹੈ ਇਹ ਕਈ ਵਾਰ ਬੰਨੀ ਰਾਸਵੇਰਾ ਹੋ ਜਾਂਦਾ ਪਰ ਜਾਗ ਪੈਂਦੀ ਹੈ ਕੌਮ ਸੋ ਅੱਜ ਬੜਾ ਵੱਡਾ ਉਤਸ਼ਾਹ ਬੜਾ ਵੱਡਾ ਜੋਸ਼ ਬੜਾ ਵੱਡਾ ਸਾਰਾ ਜਿਹੜਾ ਹੈ ਉਹ ਸਿੱਖ ਸੰਗਤ ਤੇ ਖਾਸ ਕਰਕੇ ਨੌਜਵਾਨ ਮੈਂ ਉਹਨਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਹੜਾ ਹੈ ਉਹ ਜੱਥੇਬਾਰੇ ਦਾ ਨੁਭਾਰਾ ਰਹਿ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਨਾ ਤੇ ਜਿਨ੍ਹਾਂ ਨੇ ਪ੍ਰਚਾਰ ਕੀਤਾ ਸੀ ਔਰ ਭਾਈ ਕਵਰ ਚੜ੍ਹ ਸਿੰਘ ਪ੍ਰਧਾਨ ਨੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਤੇ ਉਹਨਾਂ ਦੇ ਮਾਪੇ ਜਿਹੜੇ ਬਜ਼ੁਰਗ ਸਨ ਹੋਰ ਵੀ ਜਥੇਬੰਦੀਆਂ ਜਿਨ੍ਹਾਂ ਨੇ ਵੀ ਉਹਨਾਂ ਦੇ ਵਾਸਤੇ ਰਾਤ ਦਿਨ ਕੀਤਾ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਤਾਂ ਕਿ ਮੀਤਵਾ ਦੇਖ ਕੇ ਇਹ ਵੀ ਇਹ ਤੁਹਾਨੂੰ ਕੀ ਲੱਗਦਾ ਕਿ ਬੰਦੀ ਸੰਧਨ ਨੂੰ ਪੈਸਾ ਰਿਆ ਕੀਤਾ ਜਾਵੇ ਹਾਂਜੀ ਇਹ ਗੱਲਾ ਇਹ ਗੱਲ ਬਾਅਦ ਚੋਂ ਕਰਾਂਗੇ ਅਜੇ ਜਿੱਤ ਤੋਂ ਬਾਅਦ ਗੱਲ ਕਰਾਂਗੇ